ਜੇ ਹਾਰਟ ਅਟੈਕ ਹੋ ਗਿਆ, ਫਿਰ ਤਾਂ ਗੱਲ ਕਾਹਦੀ ਹੋਈ prevention? So prevention is the only cure. ਕਿਉਂ ਜ਼ਰੂਰੀ ਆ ਦਿਲ ਦੀ ਬਿਮਾਰੀ ਤੋਂ ਬਚਣਾ ਤੇ ਉਹ ਤੋਂ ਕਿੱਦਾਂ ਬਚਣਾ ਵਾ, ਇਹ ਗੱਲ ਆ। ਜਿਨ੍ਹਾਂ ਦੇ ਮਾਤਾ ਪਿਤਾ ਨੂੰ ਜਾਂ ਮਾਤਾ ਪਿਤਾ ਦੇ ਭੈਣ ਭਰਾਵਾਂ ਨੂੰ, ਜਿਨ੍ਹਾਂ ਦੇ ਖੂਨ ਦੇ ਵਿੱਚ ਹਾਰਟ ਅਟੈਕ ਹੋਇਆ, ਉਹਨਾਂ ਦੇ ਚਾਂਸਸ ਜ਼ਿਆਦਾ।
ਜੀ। ਕਹਾਵਤ ਤੁਸੀਂ ਸੁਣੀ ਹੋਣੀ ਹੈ, ਜੇ ਜਾਨ ਹੈ ਤਾਂ ਜਹਾਨ ਹੈ, ਔਰ ਇਹ ਬਿਲਕੁਲ ਸਹੀ ਹੈ, ਕਿਉਂਕਿ ਜਦੋਂ ਸਰੀਰ ਦੇ ਉੱਤੇ ਕੋਈ ਕੰਡਾ ਵੀ ਚੁੱਭਦਾ ਹੈ ਨਾ, ਤਾਂ ਸਾਨੂੰ ਲੱਗਦਾ ਵੀ ਯਾਰ ਪਤਾ ਨਹੀਂ ਕੀ ਹੋ ਗਿਆ। ਔਰ ਇਸੇ ਤਰੀਕੇ ਦੇ ਨਾਲ ਪਿੱਛੇ ਜੇ ਮੈਦਾਂਤਾ ਦਿੱਲੀ ਦੇ ਵਿੱਚ ਇੱਕ ਬੜੀ ਵੱਡੀ ਕਾਨਫਰੰਸ ਹੁੰਦੀ ਹੈ ਐਂਡ ਹੈਲਥ ਨੂੰ ਲੈ ਕੇ, ਸਪੈਸ਼ਲੀ ਕਾਰਡੀਓਲੋਜੀ, ਇਹਨੂੰ ਕਹਿੰਦੇ ਆ ਦਿਲ ਦੇ ਰੋਗਾਂ ਦੇ ਨਾਲ, ਤੇ ਉੱਥੋਂ ਪੰਜਾਬ ਜਲੰਧਰ ਤੋਂ ਇੱਕ ਡਾਕਟਰਸ ਨੇ ਜਿਨ੍ਹਾਂ ਨੇ ਸਭ ਤੋਂ ਉੱਤੇ ਜਿਹੜੀ ਉੱਥੇ ਲਾਈਟ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਆ ਕਿ ਜਗਾਇਆ ਜਾਂਦਾ, ਜਿਹੜੀ ਰੋਸ਼ਨਾਈ ਹੁੰਦੀ ਹੈ, ਉਹਦੇ ਵਿੱਚ ਉਹਨਾਂ ਨੇ ਸਭ ਤੋਂ ਅਹਿਮ ਰੋਲ ਅਦਾ ਕੀਤਾ। ਉਹ ਇਸ ਕਰਕੇ ਕਿਉਂਕਿ ਉਹਨਾਂ ਦਾ ਕੰਮ ਬੋਲਦਾ ਆ। ਔਰ ਅੱਜ ਸਾਡੇ ਵੀ ਸਵਾਲ ਹੈ ਕਿ ਸਾਇਲੈਂਟ ਹਾਰਟ ਅਟੈਕ ਕਿਉਂ ਹੁੰਦੇ ਆ ਔਰ ਜੇ ਦਿਲ ਦੇ ਦਿਲ ਨੂੰ ਬਿਲਕੁਲ ਸਹੀ ਰੱਖਣਾ ਤੇ ਕੀ ਕੀ ਕਰਨਾ ਹੈ। ਮੇਰੇ ਨਾਲ ਬਲਰਾਜ ਗੁਪਤਾ ਜੀ ਨੇ, senior cardiologist, in fact cardio diabetologist ਔਰ ਸੋਸ਼ਲ ਵਰਕਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਸ਼ੁਕਰੀਆ ਜੀ।
ਦਿਲ ਦਾ ਮਾਮਲਾ ਕਿੰਨਾ ਕੁ ਗੰਭੀਰ ਹੁੰਦਾ ਹੈ?
ਗੱਲ ਇਹ ਆ, ਬੜਾ ਅੱਛਾ ਸਵਾਲ ਤੁਸੀਂ ਕੀਤਾ ਵਾ। ਮੈਂ ਹਮੇਸ਼ਾ ਕਹਿਣਾ ਹੈਗਾ, ਦਿਲ ਦਾ ਮਾਮਲਾ ਹਮੇਸ਼ਾ ਹੀ ਗੰਭੀਰ ਆ ਔਰ ਦਿਲ ਨੂੰ ਠੀਕ ਰੱਖਣਾ ਹੀ ਠੀਕ ਹੈਗਾ ਵਾ, ਇਹਦੇ ਮਗਰ ਦੌੜਨਾ ਬੜਾ ਹੀ ਔਖਾ ਵਾ।
ਜੀ।
ਤੇ ਜੇ ਅਸੀਂ, ਇੱਕ ਬੜੀ ਪੁਰਾਣੀ ਕਹਾਵਤ ਹੈ, prevention is better than cure. ਮੈਂ ਕਹਿੰਦਾ ਵਾਂ ਕਿ prevention is better than cure. Better ਤਾਂ ਉਹ ਚੀਜ਼ ਹੁੰਦੀ ਕੋਈ ਬੈਸਟ ਆ, ਕੋਈ ਗੁੱਡ ਹੈਗੀ ਹੈ, ਗੁੱਡ ਬੈਟਰ ਬੈਸਟ ਹੁੰਦਾ।
ਹਾਂਜੀ।
ਮੈਂ ਕਹਿੰਦਾ prevention is the only cure in the matter of hearts.
ਜੀ।
ਜੇ ਹਾਰਟ ਅਟੈਕ ਹੋ ਗਿਆ, ਫਿਰ ਤਾਂ ਗੱਲ ਕਾਹਦੀ ਹੋਈ prevention? So prevention is the only cure. ਅੱਜ ਅਸੀਂ ਜਿੱਥੇ ਬੈਠੇ ਹਾਂ, ਅਸੀਂ ਆਪਣੇ ਦੇਖਣ ਵਾਲਿਆਂ ਨੂੰ ਇਹੀ ਗੱਲ ਦੱਸਣੀ ਆ ਵੀ ਕਿਉਂ ਜ਼ਰੂਰੀ ਆ ਦਿਲ ਦੀ ਬਿਮਾਰੀ ਤੋਂ ਬਚਣਾ ਤੇ ਉਹ ਤੋਂ ਕਿੱਦਾਂ ਬਚਣਾ ਵਾ, ਇਹ ਗੱਲ ਆ। ਜਿਹੜੀ ਤੁਸੀਂ ਮੀਟਿੰਗ ਦੀ ਗੱਲ ਕੀਤੀ, ਬਹੁਤ ਵੱਡੀ ਕਾਨਫਰੰਸ ਸੀਗੀ, ਪੰਜ ਸੌ ਦੇ ਕਰੀਬ ਡਾਕਟਰ ਉੱਥੇ ਆਏ ਸੀ ਦੇਸ਼ ਵਿਦੇਸ਼ ਤੋਂ, ਔਰ ਡਾਕਟਰ ਨਰੇਸ਼ ਤ੍ਰੇਹਨ, ਜਿਹੜੇ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਮੇਦਾਂਤਾ ਦੇ ਹੈੱਡ ਐਂਡ ਡਾਕਟਰ ਕਾਸਲੀਵਾਲ ਜਿਹੜੇ ਡਾਇਰੈਕਟਰ ਕਾਰਡੀਓਲੋਜੀ ਹਨ, ਡਾਇਰੈਕਟਰ ਹੈਲਥ ਸਰਵਿਸਿਜ਼ ਜਿਹੜੇ ਸੀਗੇ ਡਾਕਟਰ ਯਾਦਵ ਹਰਿਆਣਾ ਦੇ, ਤੇ ਇੱਕ ਮੈਂ ਇੰਗਲੈਂਡ ਦੇ ਡਾਕਟਰ ਸੀਗੇ। ਤੇ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਜਿਹੜੀ ਜੋਤੀ ਪ੍ਰਜਵਲਿਤ ਕਰਦੇ ਆ ਸਟਾਰਟ ਕਰਨ ਤੋਂ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਵੀ ਤੁਸੀਂ ਆਓ।
ਜੀ। ਅੱਛਾ, ਤੁਹਾਡਾ ਸਫ਼ਰ ਬਹੁਤ ਲੰਮਾ ਆ, ਤੁਸੀਂ ਸਟਾਰਟ ਵੀ ਕੀਤਾ ਹੋਊਗਾ, ਹੁਣ ਤੁਸੀਂ ਸੀਨੀਅਰ ਕਾਰਡੀਓਲੋਜੀ ਡਾਇਬਟੋਲੋਜਿਸਟ ਹੋ। ਹਾਰਟ ਅਟੈਕ ਹੁੰਦਾ ਕਿਉਂ ਆ?
ਬੜਾ ਸਿੱਧਾ ਜਿਹਾ ਤੁਸੀਂ ਸਵਾਲ ਕੀਤਾ ਹੈਗਾ ਵਾ, ਸਿੱਧਾ ਇਹਦਾ ਜਵਾਬ ਆ ਵੀ ਕੋਈ ਇੱਕ ਕਾਰਨ ਨਹੀਂ ਹੈਗਾ।
ਹੂੰ।
ਹਾਂ ਜੀ, ਮੈਨੂੰ ਇੱਕ ਗੱਲ ਪੁੱਛੋ ਤੇ ਉਹ ਲੋਕ ਜਿਨ੍ਹਾਂ ਦੇ ਮਾਤਾ ਪਿਤਾ ਨੂੰ ਜਾਂ ਮਾਤਾ ਪਿਤਾ ਦੇ ਭੈਣ ਭਰਾਵਾਂ ਨੂੰ, ਜਿਨ੍ਹਾਂ ਦੇ ਖੂਨ ਦੇ ਵਿੱਚ ਹਾਰਟ ਅਟੈਕ ਹੋਇਆ, ਉਹਨਾਂ ਦੇ ਚਾਂਸਸ ਜ਼ਿਆਦਾ ਹਨ।
ਜੀ।
ਪਰ ਗੱਲ ਇਹ ਹੈਗੀ ਆ, ਆਫਟਰ ਆਲ ਜਿਹੜੇ ਸਟੈਟਿਸਟਿਕਸ ਹੈਗੇ ਆ, ਉਹ 'ਚ ਇਹ ਲੱਭਿਆ ਗਿਆ ਵਾ ਕਿ ਜੇਕਰ ਤੁਹਾਡਾ ਬਲੱਡ ਪ੍ਰੈਸ਼ਰ ਜ਼ਿਆਦਾ ਵਾ, ਇੱਕ। ਨੰਬਰ ਦੋ, ਜੇ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੈ।
ਹੂੰ।
ਨੰਬਰ ਤਿੰਨ, ਜੇ ਤੁਸੀਂ ਸਮੋਕਿੰਗ ਕਰਦੇ ਹੋ। ਨੰਬਰ ਚਾਰ, ਜੇ ਤੁਹਾਡਾ ਕੋਲੇਸਟ੍ਰੋਲ ਜ਼ਿਆਦਾ ਵਾ। ਨੰਬਰ ਪੰਜ, ਜੇ ਤੁਹਾਡਾ ਸਿਡੈਂਟਰੀ ਲਾਈਫ ਸਟਾਈਲ ਆ। ਸਿਡੈਂਟਰੀ ਲਾਈਫ ਸਟਾਈਲ ਤੋਂ ਮੇਰਾ ਭਾਵ ਆ ਸਾਰਾ ਦਿਨ ਬੈਠੇ ਰਹਿੰਦੇ ਤੁਸੀਂ, ਤੁਹਾਡੇ ਮੂਵਮੈਂਟ ਨਹੀਂ ਹੈਗੀ। ਨੰਬਰ ਛੇ, ਬਹੁਤ ਇੰਪੋਰਟੈਂਟ ਕਾਰਨ ਹੈਗਾ ਸਟ੍ਰੈਸ। ਦੋਸਤੋ, ਜਿਹੜਾ ਸਟ੍ਰੈਸ ਹੈਗਾ ਵਾ, ਇਹ ਕੋਈ ਮਾਮੂਲੀ ਵਰਡ ਨਹੀਂ ਹੈਗਾ ਵੀ ਸਟ੍ਰੈਸ ਹੈਗਾ ਵਾ। ਅੱਜ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇੰਨੇ ਲੋਕਾਂ ਨੂੰ ਰੋਜ਼ ਮਿਲਦਾ, ਕੋਈ ਐਸਾ ਇਨਸਾਨ ਨਹੀਂ ਮੈਨੂੰ ਮਿਲਦਾ ਜਿਹਨੂੰ ਸਟ੍ਰੈਸ ਨਹੀਂ ਹੈਗਾ।
ਹੂੰ।
ਬਟ ਸਟ੍ਰੈਸ ਬਹੁਤ ਬਿਮਾਰੀਆਂ ਦਾ ਕਾਰਨ ਹੈ। ਸਾਈਕੋਲੋਜੀਕਲ ਬੇਸਿਸ ਬਹੁਤ ਬਿਮਾਰੀਆਂ ਦਾ ਇਸ ਵੇਲੇ ਹੈਗਾ। ਸੋ ਅਸੀਂ ਗੱਲ ਕਰਦੇ ਪਏ ਸੀ blood pressure, sugar, smoking, sedentary lifestyle, cholesterol, stress. ਇਹਦੇ ਤੋਂ ਇਲਾਵਾ ਛੋਟੀ ਛੋਟੀਆਂ ਥੋੜ੍ਹੀਆਂ ਹੋਰ ਚੀਜ਼ਾਂ ਹੈਗੀਆਂ ਵਾ ਜਿਹੜੀਆਂ ਕਿ ਜਿਹੜੀ ਹੈਰੀਡਿਟਰੀ ਸਭ ਤੋਂ ਉੱਪਰ ਆ, ਹੈਰੀਡਿਟਰੀ। ਜੇ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਹਾਰਟ ਅਟੈਕ ਹੋਇਆ ਜਾਂ ਸਡਨ ਡੈਥ ਹੋਈ ਆ, ਤਾਂ ਚਾਂਸਿਸ ਤੁਹਾਨੂੰ ਸਡਨ ਡੈਥ ਦੇ ਜਾਂ ਹਾਰਟ ਅਟੈਕ ਦੇ ਜ਼ਿਆਦਾ ਹਨ।
ਜੀ।
ਓਵਰਵੇਟ ਬਹੁਤ ਵੱਡਾ ਇੱਕ ਕਾਰਨ ਹੈਗਾ, ਓਬੈਸਿਟੀ, ਜਿਹਦੇ ਨਾਲ ਕਿ ਅੱਜ ਸਾਰੀ ਦੁਨੀਆ ਦੇ ਵਿੱਚ ਓਬੈਸਿਟੀ ਨਾਲ ਜੂਝ ਰਹੀ ਆ, ਰੋਜ਼ ਨਵੀਆਂ ਦਵਾਈਆਂ ਆ ਰਹੀਆਂ। ਸੋ ਇਹ ਮੋਟੇ ਜਿਹੇ ਕਾਰਨ ਜਿਹੜੇ ਹੈਗੇ ਹਾਰਟ ਅਟੈਕ ਦੇ ਹਨ।
ਅੱਛਾ, ਇੱਕ ਬੜੀ ਮਿੱਥ ਹੁੰਦੀ ਹੈ, ਮੈਂ ਅਕਸਰ ਜਿੰਨੇ ਵੀ ਮੈਨੂੰ ਕਾਰਡੀਓਲੋਜਿਸਟ ਮਿਲਦੇ ਆ ਜਾਂ ਦਿਲ ਦੇ ਰੋਗਾਂ ਦੇ ਮਾਹਿਰ ਆ, ਮੈਂ ਉਹਨਾਂ ਨੂੰ ਪੁੱਛਦਾ ਹੁੰਦਾ, ਅੱਜ ਕੱਲ੍ਹ ਨਾ ਅਸੀਂ, ਮੈਂ ਬੜੇ ਵਾਰੀ ਸੁਣਿਆ, ਸ਼ਾਇਦ ਤੁਸੀਂ ਵੀ ਸੁਣਿਆ ਹੋਣਾ, ਵੀ ਜੀ ਇਹਨੂੰ ਹਾਰਟ ਅਟੈਕ ਹੋਇਆ, ਇਹਨੂੰ ਅਸੀਂ ਫੀਮ ਦਿੰਦੇ ਆ, ਜਾਂ ਇਹਨੂੰ ਹਾਰਟ ਅਟੈਕ ਹੋਇਆ ਤੇ ਇਹਨੂੰ ਫੀਮ ਚਟਾ ਦਿਓ। ਆ ਆ ਕੀ ਅੱਜ ਕੱਲ੍ਹ ਇਹ ਪ੍ਰਚਲਨ ਹੈ?
ਦੇਖੋ, ਇਸ ਤਰ੍ਹਾਂ ਵਾ, ਜਿਹੜੀ ਓਪੀਅਮ ਹੈ ਨਾ, ਅਫੀਮ, ਇਹ ਸਾਡੀ ਫਾਰਮਾਕੋਲੋਜੀ 'ਚ ਵੀ ਹੈਗੀ ਆ।
ਜੀ।
ਇਹ ਦਵਾਈ ਆ, ਪਰ ਦੋਸਤੋ ਬਹੁਤ ਖਿਆਲ ਰੱਖਣਾ, ਅਫੀਮ ਕੋਈ ਦਵਾਈ ਨਹੀਂ ਹੈਗੀ। ਪਹਿਲੀ ਗੱਲ ਇਹ ਜਿਹੜੀ ਹੈਗੀ ਆ, ਇਹ ਕਈ ਤਰ੍ਹਾਂ ਨਾਲ ਕੰਮ ਕਰਦੀ ਹੈ। ਇੱਕ ਤਰ੍ਹਾਂ ਦਾ ਇਹ ਪੇਨ ਕਿਲਰ ਹੈਗੀ ਆ ਓਪੀਅਮ, ਸਭ ਤੋਂ ਵੱਡਾ ਪੇਨ ਕਿਲਰ ਆ। ਦੂਸਰਾ ਹੈ ਐਂਗਜ਼ਾਇਟੀ ਨੂੰ ਵੀ ਦੂਰ ਕਰਦੀ ਆ, ਸਟ੍ਰੈਸ ਨੂੰ। ਜਦੋਂ ਉਸ ਵਕਤ ਜੇਕਰ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ, ਤੁਸੀਂ ਉਹਨਾਂ ਨੂੰ ਥੋੜ੍ਹੀ ਬਹੁਤੀ ਅਫੀਮ ਦਿੰਦੇ, ਪਰ ਉਹਦਾ ਬੀਪੀ ਨਹੀਂ ਪਤਾ ਕਿੱਦਾਂ ਵਾ, ਬੀਪੀ ਨੂੰ ਵੀ ਵਧਾਉਂਦੀ ਹੈ। ਸੋ ਮੈਂ ਇਹ ਸਲਾਹ ਦੇਵਾਂਗਾ ਕਿ ਜੇ ਆਪਾਂ ਹਾਰਟ ਦੀ ਗੱਲ ਕਰੀਏ, ਜਦੋਂ ਵੀ ਹਾਰਟ ਅਟੈਕ ਦਾ ਸ਼ੱਕ ਹੋਵੇ, ਨੰਬਰ ਇੱਕ, ਜੇ ਤੁਹਾਨੂੰ ਬੜੀ ਇੰਪੋਰਟੈਂਟ ਚੀਜ਼ ਦਾ ਪਤਾ ਹੋਣਾ ਚਾਹੀਦਾ ਹਾਰਟ ਅਟੈਕ ਲੱਛਣ ਕੀ ਹਨ। ਲੱਛਣ ਹਾਰਟ ਅਟੈਕ ਦੇ ਹਨ, ਦਰਦ ਹੁੰਦੀ ਆ। ਦਰਦ ਜਿਹੜੀ ਆ ਉਹ ਛਾਤੀ ਦੇ ਵਿੱਚ ਹੁੰਦੀ ਹੈ। ਦੋਸਤੋ, ਬੜੀ ਧਿਆਨ ਨਾਲ ਗੱਲ ਸੁਣਨਾ, ਜੇ ਕੋਈ ਮੈਨੂੰ ਇੱਥੇ ਕਹਿੰਦਾ ਦਰਦ ਹੁੰਦੀ ਖੱਬੇ ਪਾਸੇ, ਦਿਲ ਜ਼ਿਆਦਾ ਖੱਬੇ ਪਾਸੇ ਹੁੰਦਾ, ਥੋੜ੍ਹਾ ਜਿਹਾ ਸੱਜੇ ਪਾਸੇ ਹੁੰਦਾ, ਤੇ ਮੈਨੂੰ ਲੱਗਦਾ ਇਹਨੂੰ ਹਾਰਟ ਦੀ ਤਕਲੀਫ ਹੋਣ ਦੇ ਚਾਂਸ ਘੱਟ ਆ। ਜਿਹੜੀ ਹਾਰਟ ਦੀ ਕਲਾਸੀਕਲ ਦਰਦ ਆ, ਜੇ ਕੋਈ ਇੱਥੇ ਕਹਿੰਦਾ ਨਾ ਡਾਕਟਰ ਸਾਹਿਬ ਇੱਥੇ ਦਰਦ ਹੁੰਦੀ ਆ, ਜਾਂ ਕਿਸੇ ਨੂੰ ਵੀ ਕਹਿੰਦਾ ਸੈਂਟਰ 'ਚ, ਯੈਸ, ਜਿਹੜੀ ਕਿ ਨਾਲ ਬਾਂਹ ਨੂੰ ਜਾਵੇ ਜਾਂ ਨਾ ਜਾਵੇ। ਜੇ ਜਾਂਦੀ ਆ ਬਾਂਹ ਨੂੰ ਤਾਂ ਫਿਰ ਸਮਝੋ ਇਹ ਦਰਦ ਜਿਹੜੀ ਆ ਹਾਰਟ ਦੀ ਆ। ਵੱਡੀ ਗੱਲ ਹੋਰ, ਉਸ ਤੋਂ ਬਾਅਦ ਜ਼ਰੂਰੀ ਗੱਲ ਹੈਗੀ ਆ ਕਿ ਹਾਰਟ ਦੀ ਦਰਦ ਦੇ ਨਾਲ ਪਸੀਨਾ ਜਿਹਾ ਆਉਂਦਾ, ਠੰਡੀ ਤਰੇੜੀ।
ਹੂੰ
ਉਸ ਤੋਂ ਬਾਅਦ ਮੂੰਹ ਦਾ ਰੰਗ ਜਿਹੜਾ ਨਾ ਬਿਲਕੁਲ ਬੱਗਾ ਹੋ ਜਾਂਦਾ, ਸਫੈਦ ਹੋ ਜਾਂਦਾ, ਜਿੱਦਾਂ ਖੂਨ ਡਰੇਨ ਹੁੰਦਾ। ਘਬਰਾਹਟ ਬੜੀ ਹੁੰਦੀ ਆ, ਸਾਹ ਚੜ੍ਹ ਸਕਦਾ ਵਾ ਬੰਦੇ ਨੂੰ ਚੱਲਿਆ ਨਾ। ਦੋਸਤੋ, ਅਗਰ ਕਿਸੇ ਨੂੰ ਸ਼ੱਕ ਹੋਵੇ, ਹੁਣ ਜਿਹੜੀ ਗੱਲ ਮੈਂ ਗੱਲ ਕਰ ਰਿਹਾ, ਕੀ ਕਰਨਾ? ਇਮੀਡੀਏਟਲੀ ਬੈਠ ਜਾਣਾ, ਇੱਕ ਕਦਮ ਨਹੀਂ। ਮੈਂ ਛੋਟੀ ਜਿਹੀ ਗੱਲ ਸੁਣਾਉਣਾ ਚਾਹੁੰਦਾ। ਕਿਸੇ ਮੈਨੂੰ ਪੇਸ਼ੈਂਟ ਦਾ ਫੋਨ ਆਇਆ, ਜਲੰਧਰ ਤੋਂ ਦਿੱਲੀ ਕੋਈ ਜਾ ਰਹੇ ਸੀ ਲੇਡੀਜ਼, ਫੋਨ ਆਇਆ ਹਸਬੈਂਡ ਦਾ, ਮੇਰੇ ਪੇਸ਼ੈਂਟ ਸੀ, ਡਾਕਟਰ ਸਾਹਿਬ ਇੱਦਾਂ ਦਾ ਕਰਕੇ ਦਰਦ ਹੋ ਰਹੀ ਹੈ। ਮੈਨੂੰ ਉਹਨੇ ਦੱਸਿਆ, ਮੈਂ ਕਿਹਾ ਤੈਨੂੰ ਹਾਰਟ ਅਟੈਕ ਆ। ਮੈਂ ਕਿਹਾ ਬੈਠ ਜਾ, ਜਿਹੜਾ ਸਟੇਸ਼ਨ ਕਹਿੰਦੇ ਪੁਰਾਣੀ ਦਿੱਲੀ ਆ ਰਿਹਾ, ਮੈਂ ਕਿਹਾ ਉੱਥੇ ਉਤਰ ਜਾਣਾ, ਇੱਕ ਕਦਮ ਨਹੀਂ ਚੱਲਣਾ, ਖੱਪ ਪਾਣੀ, ਸਵੇਰ ਦਾ ਟਾਈਮ ਸੀ, ਸਰਦੀਆਂ ਦੇ ਸੀ, ਵੀ ਮੈਨੂੰ ਬਚਾਓ। ਮੈਂ ਚਲੋ ਪਰਮਾਤਮਾ ਨੇ ਮਿਹਰ ਕੀਤੀ, ਮੈਂ ਐਂਬੂਲੈਂਸ ਵੀ ਅਰੇਂਜ ਕਰ ਸਕਿਆ। ਉੱਥੋਂ ਹੀ ਚੱਕ ਕੇ ਐਂਬੂਲੈਂਸ ਵਾਲੇ ਆ ਗਏ, ਐਂਬੂਲੈਂਸ ਵਾਲੇ ਚੱਕ ਕੇ ਹਸਪਤਾਲ ਲੈ ਗਏ, ਹਾਰਟ ਅਟੈਕ ਸੀਗਾ। ਮਤਲਬ ਮੇਰਾ ਕਹਿਣ ਦਾ ਇੱਕ ਕਦਮ ਨਹੀਂ ਚੱਲਣਾ। ਉਸ ਤੋਂ ਬਾਅਦ ਜੇ ਕਿਸੇ ਕੋਲ ਸੋਰਬੀਟਰੇਟ ਦੀ ਗੋਲੀ ਆਸ-ਪਾਸ ਹੋਵੇ, ਉਹ ਉਸੇ ਵਕਤ ਜੀਭ ਦੇ ਥੱਲੇ ਰੱਖ ਲੈਣੀ ਚਾਹੀਦੀ ਆ। ਨੰਬਰ ਦੋ, ਡਿਸਪਰਿਨ ਦੀ ਗੋਲੀ। ਦੋਸਤੋ, ਡਿਸਪਰਿਨ ਜਿਹੜੀ ਗੋਲੀ ਆ ਉਹ ਸੋਲਿਊਬਲ ਆ ਪਾਣੀ ਦੇ ਵਿੱਚ। ਜਿਹੜੀ ਅਸੀਂ ਇਕੋਸਪਰਿਨ ਵਗੈਰਾ ਹਾਰਟ ਲਈ ਦਿੰਦੇ, ਉਹ ਸੋਲਿਊਬਲ ਨਹੀਂ ਹੁੰਦੀ। ਜੇ ਕਿਤੇ ਡਿਸਪਰਿਨ ਦੀ ਗੋਲੀ ਮਿਲ ਜਾਵੇ, ਪੂਰੀ ਗੋਲੀ ਪਾਣੀ 'ਚ ਘੋਲ ਕੇ ਪਿਲਾ ਦਿਓ।
ਜੀ।
ਇਹ ਦੋ ਚੀਜ਼ਾਂ, ਟੋਟਲ ਰੈਸਟ, ਡਿਸਪਰਿਨ ਦੀ ਗੋਲੀ ਤੇ ਜੇ ਸੋਰਬੀਟਰੇਟ ਮਿਲ ਜਾਵੇ ਕਿਸੇ ਕੋਲੋਂ, ਸੋਰਬੀਟ ਦੀ ਗੋਲੀ, ਇਹ ਜਿਹੜੀ ਹੈ ਇਹ ਹਾਰਟ ਅਟੈਕ ਨੂੰ ਬਹੁਤ ਜ਼ਿਆਦਾ ਮਦਦ ਦੇ ਸਕਦੇ ਹਨ। ਇਮੀਡੀਏਟਲੀ ਡਾਕਟਰ ਨੂੰ ਬੁਲਾਇਆ ਜਾਵੇ ਜਾਂ ਇਸ ਇਨਸਾਨ ਨੂੰ ਹਸਪੀਟਲ ਨਜ਼ਦੀਕ ਜਿਹੜਾ ਵੀ ਹੈਗਾ ਉੱਥੇ ਪਹੁੰਚਾਉਣਾ ਚਾਹੀਦਾ ਹੈਗਾ ਵਾ, ਕਿਉਂਕਿ ਹਾਰਟ ਅਟੈਕ ਜਾਨਲੇਵਾ ਹੋ ਸਕਦਾ। ਤੁਸੀਂ ਗੱਲ ਕੀਤੀ ਸੀ hypertension silent killer, silent attack.
Silent killer.
ਦੇਖੋ, ਇਸ ਤਰ੍ਹਾਂ ਵਾ, ਜਿਹੜਾ ਹਾਈ ਬਲੱਡ ਪ੍ਰੈਸ਼ਰ ਹੈ ਨਾ, ਇਹ ਬਹੁਤ ਵੱਡਾ ਕਾਜ਼ ਹੈਗਾ ਵਾ ਹਾਰਟ ਡਿਜ਼ੀਜ਼ ਦਾ। ਹਾਈ ਬਲੱਡ ਪ੍ਰੈਸ਼ਰ ਜਿਹੜਾ, it kills, but it kills many time silently. ਕਿੱਦਾਂ ਹੁੰਦਾ? ਮਰੀਜ਼ ਆਉਂਦੇ ਹੈਗੇ ਆ ਸਾਡੇ ਕੋਲ ਜ਼ੁਕਾਮ ਲਈ, ਬੁਖਾਰ ਲਈ, ਅਸੀਂ ਬੀਪੀ ਦੇਖਣਾ ਦੇਖਣਾ ਐਜ਼ ਅ ਫਿਜ਼ੀਸ਼ੀਅਨ।
ਹੂੰ
ਉਹ ਨਹੀਂ ਡਾਕਟਰ ਸਾਹਿਬ ਮੈਂ ਤਾਂ ਬੁਖਾਰ ਲਈ, ਮੈਨੂੰ ਤਾਂ ਕੋਈ ਤਕਲੀਫ ਨਹੀਂ। ਦੋਸਤੋ, ਯਾਦ ਰੱਖਿਓ, ਹਾਈ ਬਲੱਡ ਪ੍ਰੈਸ਼ਰ ਜਿਹੜਾ ਵਾ ਪੰਜਾਹ ਤੋਂ ਸੱਠ ਪਰਸੈਂਟ ਬੰਦਿਆਂ ਦੇ ਵਿੱਚ ਕੋਈ ਤਕਲੀਫ ਨਹੀਂ ਕਰਦਾ। ਇਹ ਅਭਾਗੇ ਹਨ, ਇਹ ਬਦਕਿਸਮਤ ਹਨ। ਮੈਂ ਇਹ ਕਹਿੰਦਾ, ਜਿਹੜੇ ਨੂੰ ਹਾਈ ਬਲੱਡ ਪ੍ਰੈਸ਼ਰ ਕਰਕੇ ਸਿਰ 'ਚ ਦਰਦ ਹੁੰਦੀ ਆ, ਚੱਕਰ ਆਉਂਦੇ ਆ, ਘਬਰਾਹਟ ਹੁੰਦੀ ਆ, ਥਕਾਵਟ ਹੁੰਦੀ ਆ, ਭਾਰਾ ਜਿਹਾ ਲੱਗਦਾ ਵਾ, ਉਹ ਖੁਸ਼ਕਿਸਮਤ ਹਨ ਕਿਉਂਕਿ ਉਹ ਜਾ ਕੇ ਚੈੱਕਅਪ ਕਰਵਾਉਂਦੇ ਆ।
ਜੀ।
ਜਿਨ੍ਹਾਂ ਨੂੰ ਤਕਲੀਫ, ਤਾਂ ਹੀ ਇਹਨੂੰ ਸਾਇਲੈਂਟ ਕਿਲਰ ਕਿਹਾ ਜਾਂਦਾ।
ਹੁਣ ਦੇਖਿਆ ਕਿ ਵਿਆਹ ਤੇ ਕੋਈ ਨੱਚਦਾ ਹੈ, ਕਿਸੇ ਦਾ ਆਪਦਾ ਵਿਆਹ ਵੀ ਹੁੰਦਾ ਹੈ, ਕੋਈ ਕਿਤੇ ਬੈਠਾ ਹੋਇਆ ਪਾਠੀ ਪਾਠ ਕਰ ਰਹੇ ਨੇ, ਉਹ ਮਤਲਬ ਸਾਇਲੈਂਟਲੀ ਉਹਨਾਂ ਨੂੰ ਅਟੈਕ ਆ ਜਾਂਦਾ।
ਇਹ ਅੱਜ ਤੁਸੀਂ ਬੜਾ ਅੱਛਾ ਮੁੱਦਾ ਉਠਾਇਆ ਹੈਗਾ, ਮੈਂ ਬੜਾ ਖੁਸ਼ ਹਾਂ ਕਿਉਂਕਿ ਸਡਨ ਡੈਥ ਜਿਹੜੀ ਹੈਗੀ ਆ, ਇਹ ਅੱਜ ਇੱਕ ਨੋਰਮ ਵੀ ਬਣ ਗਿਆ। ਥੋੜ੍ਹਾ ਜਿਹਾ ਮੈਂ ਵੀ ਕਹਿਣਾ ਚਾਹਾਂਗਾ ਕਿਉਂਕਿ ਮੀਡੀਆ ਬਹੁਤ ਸਟਰੋਂਗ ਹੋ ਗਿਆ, ਹਰ ਚੀਜ਼ ਰਿਪੋਰਟ ਹੋ ਰਹੀ ਹੈ, ਅਸੀਂ ਦੇਖ ਰਹੇ ਹਾਂ, ਇਸ ਕਰਕੇ ਜ਼ਿਆਦਾ ਲੋਕਾਂ ਨੂੰ ਪਤਾ ਲੱਗ ਰਿਹਾ। ਬਟ ਨੈਵਰਦੀਲੈਸ ਹੋ ਰਿਹਾ ਤਾਂ ਤਾਂ ਹੀ ਰਿਪੋਰਟ ਹੋ ਰਿਹਾ।
ਹੂੰ ਜੀ।
ਸਡਨ ਡੈਥ ਜਿਹੜੀ ਹੈਗੀ ਆ, ਸਡਨ ਕਾਰਡੀਅਕ ਡੈਥ, ਅੱਜ ਇਹ ਇੱਕ ਸਾਡੀ ਸਾਡੀ ਇਸ ਕਾਨਫਰੰਸ ਦੇ ਵਿੱਚ ਵੀ ਆਪਾਂ ਜ਼ਰੂਰ ਕਿਸੇ ਵੇਲੇ ਫਿਰ ਗੱਲ ਕਰਾਂਗੇ ਇਹਦੇ ਬਾਰੇ।
ਇਹਦੇ ਕਈ ਤਰ੍ਹਾਂ ਦੇ ਕਾਰਨ ਹੈਗੇ ਆ ਔਰ ਇਹ ਤੋਂ ਬਚਣ ਵਾਸਤੇ ਜਿਹੜੇ ਹਾਰਟ ਅਟੈਕ ਦੇ ਮੈਂ ਕਾਰਨ ਦੱਸੇ ਹੈਗੇ ਆ, ਜੇ ਅਸੀਂ ਉਹਨਾਂ ਤੋਂ ਬਚ ਜਾਈਏ ਤਾਂ ਇਸ ਤੋਂ ਵੀ ਅਸੀਂ ਬਚਿਆ ਜਾ ਸਕਦਾ।
ਜੀ। ਅੱਛਾ, ਮਾਰਨਿੰਗ ਰੂਟੀਨ ਕੀ ਹੋਣੀ ਚਾਹੀਦੀ ਹੈ? ਆਈਡਲ ਮਾਰਨਿੰਗ ਰੂਟੀਨ ਕੀ ਹੋਣੀ ਚਾਹੀਦੀ ਹੈ ਜੇ ਤੁਹਾਡਾ ਬੀਪੀ ਵੱਧਦਾ ਤਾਂ?
ਬੜੀ ਅੱਛੀ ਫਿਰ ਸਵਾਲ ਕੀਤਾ ਤੁਸੀਂ। ਦੇਖੋ, ਇਸ ਤਰ੍ਹਾਂ ਵਾ, ਪਹਿਲੀ ਗੱਲ ਤਾਂ ਸਲੀਪ ਪੂਰੀ ਹੋਣੀ ਚਾਹੀਦੀ ਹੈ। ਸਲੀਪ ਜਿਹੜੀ ਆ ਉਹ ਤਕਰੀਬਨ ਸੱਤ ਤੋਂ ਅੱਠ ਘੰਟੇ ਚਾਹੀਦੀ ਹੈ। ਇਹ ਜਿੱਦਾਂ ਜਿੱਦਾਂ ਤੁਸੀਂ ਗਰੋ ਕਰਦੇ ਉਮਰ ਦੇ ਵਿੱਚ ਥੋੜ੍ਹੀ ਜਿਹੀ ਘੱਟ ਜਾਂਦੀ, ਪਰ ਮੈਂ ਚਾਹਾਂਗਾ ਨੀਂਦ ਨਾ ਆਵੇ ਤਾਂ ਵੀ ਤੁਸੀਂ ਲੇਟੇ ਰਹੋ ਸੱਤ ਤੋਂ ਅੱਠ ਘੰਟੇ। ਦਸ ਵਜੇ ਸੁੱਤੇ, ਸਵੇਰੇ ਛੇ ਵਜੇ ਉੱਠੇ ਤੁਸੀਂ। ਉੱਠ ਕੇ ਜਿਹੜੀ ਤੁਸੀਂ ਗੱਲ ਕਰ ਰਹੇ, ਮਾਰਨਿੰਗ ਰੂਟੀਨ ਕੀ ਹੋਣੀ ਚਾਹੀਦੀ ਆ, ਬਹੁਤ ਇੰਪੋਰਟੈਂਟ ਹੈਗਾ ਵਾ ਅੱਜ ਮੂਵਮੈਂਟ। ਬੈਸਟ ਐਕਸਰਸਾਈਜ਼ ਕੀ ਆ? ਉਹ ਹੈਗੀ ਆ ਸੈਰ, ਸਾਈਕਲਿੰਗ, ਸਵਿਮਿੰਗ। ਸੈਰ, ਸਾਈਕਲਿੰਗ ਜਾਂ ਸਵਿਮਿੰਗ। ਕੋਈ ਜ਼ਰੂਰੀ ਨਹੀਂ ਟ੍ਰੈਡਮਿਲ, ਜੇ ਹੈਗੀ ਤਾਂ ਟ੍ਰੈਡਮਿਲ ਤੇ ਚੱਲੋ, ਬਟ ਇੱਕੋ ਹੀ ਗੱਲ ਆ, ਬ੍ਰਿਸਕ ਵਾਕ ਕਰਨਾ ਵਾ। ਜੇ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈਗੀ ਆ ਤੇ ਆਪਣੀ ਸੈਲਫ ਲਿਮਿਟਿੰਗ, ਜਿੰਨਾ ਉਨੀ ਸੈਰ ਕਰਨੀ ਹੈ ਕਿ ਤੁਹਾਨੂੰ ਜਿਹੜਾ ਹੈਗਾ ਵਾ ਉਹ ਥਕਾਵਟ ਨਾ ਹੋਵੇ, ਸਾਹ ਨਾ ਚੜੇ। ਇਹ ਇੰਪੋਰਟੈਂਟ, ਸੈਲਫ ਲਿਮਟਿੰਗ ਜਿੱਥੇ ਤੱਕ ਸਾਹ ਚੜਦਾ। ਹਾਰਟ ਪੇਸ਼ੈਂਟਸ ਨੂੰ ਮੈਂ ਹਮੇਸ਼ਾ ਸੁਜੈਸਟ ਕਰਦਾ, ਦੂਰ ਨਾ ਜਾਓ ਸੈਰ ਲਈ, ਕਿਉਂਕਿ ਜਿੱਥੇ ਸਾਹ ਚੜਿਆ, ਤਕਲੀਫ ਹੋਈ, ਦਰਦ ਹੋਈ, ਉੱਥੇ ਬਹਿਣਾ ਵਾ। ਘਰ ਦੇ ਆਸ-ਪਾਸ ਸੈਰ ਕਰੋ ਜੇ ਘਰ 'ਚ ਨਹੀਂ ਜਗ੍ਹਾ ਹੈਗੀ। ਮੰਨ ਲਓ ਸੌ ਕਦਮ ਇੱਧਰ ਤੇ ਸੌ ਕਦਮ ਇੱਧਰ, ਤਾਂ ਕਿ ਤੁਸੀਂ ਕਿਸੇ ਵੇਲੇ ਵੀ ਘਰ ਤੋਂ ਸੌ ਕਦਮ ਤੋਂ ਦੂਰ ਨਹੀਂ ਹੋਵੋਗੇ। ਠੀਕ ਹੈ, ਸੈਰ ਬੜੀ ਜ਼ਰੂਰੀ ਆ। ਸੈਕੰਡ, ਇਹ ਤਾਂ ਹੋ ਗਈ ਆਈਸੋਮੈਟ੍ਰਿਕ। ਜਿਹੜੇ weight ਹੈਗੀ ਆ, ਰੈਜ਼ਿਸਟੈਂਸ ਐਕਸਰਸਾਈਜ਼ ਜਿਹਨੂੰ ਕਹਿੰਦੇ ਆ, ਉਹ ਵੀ ਬਹੁਤ ਜ਼ਰੂਰੀ ਆ। ਮੈਂ ਇਹ ਦੱਸਣਾ ਚਾਹਾਂਗਾ ਆਪਣੇ ਦੇਖਣ ਵਾਲਿਆਂ ਨੂੰ, ਆਪਣੇ ਵਿਊਅਰਸ ਨੂੰ, ਕਿ ਜਦੋਂ ਏਜ ਹੁੰਦੀ ਆ ਉਦੋਂ ਸਾਰਕੋਪੀਨੀਆ ਹੁੰਦਾ, ਮਸਲਸ ਜਿਹੜੇ ਬਾਡੀ ਦੇ ਵੀਕ ਹੋਣੇ ਸ਼ੁਰੂ ਹੋ ਜਾਂਦੇ ਆ। ਉਹਨਾਂ ਦੇ ਵਾਸਤੇ ਸਾਨੂੰ ਜਿਹੜੀ ਐਕਸਰਸਾਈਜ਼ ਰੈਜ਼ਿਸਟੈਂਸ, ਜਿੱਦਾਂ weight ਚੱਕਣਾ, ਛੋਟਾ ਡੰਬਲ ਲੈ ਲਓ, ਐਕਸਰਸਾਈਜ਼ ਵੀ ਬਹੁਤ ਜ਼ਰੂਰੀ ਹੈਗੀ ਆ, ਸਾਰਕੋਪੀਨੀਆ ਨਹੀਂ ਹੁੰਦਾ। ਔਰ ਇਹ ਜਿਹੜੀ ਐਕਸਰਸਾਈਜ਼ ਹੈ, ਇਹ ਹਾਰਟ ਦੇ ਮਸਲਸ ਨੂੰ ਵੀ ਸਟਰੋਂਗ ਕਰਦੀ ਆ ਜਿਹੜੀ ਬਾਡੀ ਦੀ ਆ। ਉਸ ਤੋਂ ਬਾਅਦ ਜਿਹੜੀ ਮਾਰਨਿੰਗ ਦੀ ਤੁਸੀਂ ਗੱਲ ਕਰਨੀ, ਮਾਰਨਿੰਗ 'ਚ ਅੱਛਾ ਬ੍ਰੈਕਫਾਸਟ ਲੈਣਾ ਚਾਹੀਦਾ ਵਾ। ਫੈਟ, ਜੇ ਬਲੱਡ ਪ੍ਰੈਸ਼ਰ ਹੈਗਾ ਤੇ ਨਮਕ ਘੱਟ ਖਾਣਾ ਬਹੁਤ ਇੰਪੋਰਟੈਂਟ ਹੈ, ਨਮਕ ਘੱਟ। ਆਈਡੀਅਲ ਬ੍ਰੈਕਫਾਸਟ ਮੇਰੇ ਹਿਸਾਬ ਦੇ ਨਾਲ, ਹਰ ਕਿਸੇ ਦਾ ਅਲੱਗ-ਅਲੱਗ ਹੈਗਾ ਵਾ, ਮੇਰੇ ਹਿਸਾਬ ਦੇ ਨਾਲ ਉਹਦੇ ਵਿੱਚ ਫਰੂਟ ਜ਼ਰੂਰ ਹੋਣੇ ਚਾਹੀਦੇ ਆ, ਥੋੜ੍ਹੇ ਜਿਹੇ ਨਟਸ ਹੋਣੇ ਚਾਹੀਦੇ ਗਿਣਤੀ ਦੇ।
ਜੀ।
ਜੇ ਤੁਹਾਨੂੰ ਬਲੱਡ ਪ੍ਰੈਸ਼ਰ ਹੈਗਾ ਜਾਂ ਹਾਰਟ ਹੈਗਾ ਫਿਰ ਪੰਜ ਛੇ, ਅਦਰਵਾਈਜ਼ ਦਸ ਤੋਂ ਉੱਪਰ ਨਹੀਂ ਨਟਸ। ਉਸ ਤੋਂ ਇਲਾਵਾ ਕੋਈ ਵੀ ਚੀਜ਼ ਆਪਾਂ ਜੇ ਕੋਈ ਰੋਟੀ ਖਾਣਾ ਚਾਹੁੰਦਾ, ਪਰੌਂਠੀ ਖਾਣਾ ਚਾਹੁੰਦਾ, ਪਰੌਂਠੀ ਖਾ ਲਓ, ਪਰ ਚੋਪੜੋ ਨਾ, ਘਿਓ ਨਾ ਲਗਾਓ, ਕਿਉਂਕਿ ਉਹ 'ਚ ਕੀ ਆਟਾ ਹੈਗਾ ਵਾ ਤੇ ਉਹਦੇ ਵਿੱਚ ਸਬਜ਼ੀ ਹੈਗੀ ਆ, ਵੈਜੀਟੇਬਲ ਜ਼ਿਆਦਾ।
ਜੀ।
ਲੱਸੀ ਬਹੁਤ ਅੱਛੀ ਚੀਜ਼ ਹੈਗੀ ਆ, ਚਾਟੀ ਦੀ ਲੱਸੀ। ਅੱਜ ਕੱਲ੍ਹ ਪੈਕਟਸ ਮਿਲ ਜਾਂਦੇ ਆ ਛਾਛ ਦੇ, ਘਰਾਂ 'ਚ ਤਾਂ ਹੁੰਦੀ ਨਹੀਂ ਹੁਣ, ਉਹ ਬਹੁਤ ਅੱਛੀ ਚੀਜ਼ ਆ। ਮੈਂ ਗੱਲ ਕਰ ਰਿਹਾ ਉਹਨਾਂ ਦੀ ਜਿਹਨਾਂ ਨੂੰ ਪ੍ਰੋਬਲਮ ਹੈਗੀ ਆ ਬਲੱਡ ਪ੍ਰੈਸ਼ਰ ਜਾਂ ਹਾਰਟ, ਠੀਕ ਹੈ।
ਪ੍ਰੋਬਲਮ ਆਲਰੇਡੀ ਹੈਗੀ। ਜੀ ਜੀ।
ਜਿਹਨਾਂ ਨੂੰ ਨਹੀਂ ਹੈਗਾ ਉਹ ਤਾਂ ਆਪਣਾ ਜੋ ਜੋ ਕਰਦੇ ਰੂਟੀਨ 'ਚ ਕਰਨ, ਬਸ ਇੱਕੋ ਗੱਲ ਦਾ ਖਿਆਲ ਉਹਨਾਂ ਨੇ ਰੱਖਣਾ ਕਿ ਵਜ਼ਨ ਨਾ ਵਧੇ।
ਜੋ ਖਾਂਦੇ ਜੀ।
ਤੇ ਉਸ ਤੋਂ ਇਲਾਵਾ ਜਿਹੜੇ ਇਹਦੇ ਵਿੱਚ ਅਸੀਂ ਗੱਲ ਕਰਦੇ ਹਾਂ, ਕੋਈ ਸੀਰੀਅਲਸ ਲੈਣਾ ਹੈਗਾ, ਕੋਈ ਦਲੀਆ ਹੋ ਗਿਆ, ਕੋਈ ਕੌਰਨਫਲੇਕਸ ਹੋ ਗਏ, ਕੋਈ ਮੱਕੀ ਦਾ ਹੋ ਗਿਆ, ਮਤਲਬ ਐਦਾਂ ਦੀ ਚੀਜ਼। ਇਹ ਬ੍ਰੈਕਫਾਸਟ ਤੁਹਾਡਾ ਅੱਛਾ ਹੋਣਾ ਚਾਹੀਦਾ ਹੈ।
ਜੀ।
ਔਰ ਦੋਸਤੋ, ਮੈਂ ਗੱਲ ਹੁਣੀ ਕੀਤੀ ਵਜਨ ਦੀ। ਵਜਨ ਦਾ ਘਟਾਉਣਾ, ਖਾਲੀ ਵਜਨ ਘਟਾਉਣ ਨਾਲ ਤੁਹਾਨੂੰ ਬਿਮਾਰੀ ਔਰ ਮੌਤ ਦਾ ਰਿਸਕ ਘਟ ਜਾਂਦਾ।
ਜੀ। ਅੱਛਾ, ਰਾਤ ਨੂੰ ਕਈ ਵਾਰੀ ਕਹਿੰਦੇ ਆ ਵੀ ਜਿਹਨਾਂ ਬਲੱਡ ਪ੍ਰੈਸ਼ਰ ਵੱਧਦਾ ਹੈ ਜਾਂ ਜਿਹਨੂੰ ਹਾਰਟ ਅਟੈਕ ਦੀ ਹੁੰਦੀ ਹੈ, ਉਹ ਪਾਣੀ ਪੀ ਪੀ ਕੇ ਸੌਣਾ ਜਾਂ ਉਹ ਕੁਛ ਇਦਾਂ ਦੀ ਹੈ?
ਇੱਦਾਂ ਦਾ ਕੋਈ, ਇਹ ਤੁਸੀਂ ਅੱਛੀਆਂ ਗੱਲਾਂ ਕਰ ਰਹੇ, ਮਿਥਸ ਅਸੀਂ ਕਹਿੰਦੇ ਹੈਗੇ ਆ, ਇੱਦਾਂ ਦਾ ਕੋਈ ਗੱਲ ਨਹੀਂ। ਪਾਣੀ ਵੈਸੇ ਹੀ ਜ਼ਿਆਦਾ ਪੀਣਾ ਚਾਹੀਦਾ ਦਿਨ 'ਚ।
ਰਾਤ ਨੂੰ ਪੀਣਾ ਚਾਹੀਦਾ?
ਨਹੀਂ, ਪਾਣੀ ਪੀ ਲਓ, ਕੋਈ ਨੁਕਸਾਨ ਨਹੀਂ। ਇੰਨਾ ਹੀ ਆ ਕਿ ਰਾਤ ਨੂੰ ਜੇਕਰ ਜ਼ਿਆਦਾ ਉਮਰ 'ਚ ਪਾਣੀ ਪੀਣਗੇ ਆਦਮੀਆਂ ਦੇ ਵਿੱਚ, ਉਹਨਾਂ ਨੂੰ ਰਾਤ ਨੂੰ ਪ੍ਰੋਸਟੇਟ ਗਲੈਂਡ ਹੁੰਦਾ ਵਾ ਤੇ ਉਹਨਾਂ ਬਾਥਰੂਮ ਉੱਠ ਕੇ ਜਾਣਾ ਪਊਗਾ।
ਜੀ।
ਮਤਲਬ ਰਾਤ ਨੂੰ ਪਾਣੀ ਪੀਣ ਦੀ ਕੋਈ ਖਾਸ ਅਹਿਮੀਅਤ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਉਹਦਾ ਕੋਈ ਇੱਦਾਂ ਦੇ ਫਾਇਦੇ ਵਾਲੀ ਗੱਲ ਨਹੀਂ ਹੈ।
ਹੂੰ ਜੀ। ਅੱਛਾ, ਇੱਕ ਇਹ ਵੀ ਗੱਲ ਹੈ, ਜਦੋਂ ਕੋਲੇਸਟ੍ਰੋਲ ਕਹਿੰਦੇ ਆ ਵੀ ਖੂਨ ਗਾੜਾ ਹੋ ਗਿਆ, ਤੇ ਉਹ ਉਹਨੂੰ ਕਿੱਦਾਂ ਸੈੱਟ ਕੀਤਾ ਜਾ ਸਕਦਾ?
ਕੋਲੇਸਟ੍ਰੋਲ ਬੜਾ ਇੰਪੋਰਟੈਂਟ ਹੈ। ਦੇਖੋ, ਇੱਦਾਂ ਵਾ, ਜਿਹੜੀ ਕੋਲੇਸਟ੍ਰੋਲ ਦੀ ਹੈਗੀ ਨਾ, ਇਹਦੀ ਸਟੋਰੀ ਬੜੀ ਇੰਟਰਸਟਿੰਗ ਹੈਗੀ ਹੈ। ਪਹਿਲਾਂ ਆਇਆ ਕੋਲੇਸਟ੍ਰੋਲ ਬਹੁਤ ਇੰਪੋਰਟੈਂਟ ਹੈ, ਫਿਰ ਆ ਗਿਆ ਇਹਦੀ ਕੋਈ ਇੰਪੋਰਟੈਂਸ ਨਹੀਂ, ਪਰ ਹੁਣ ਇਹ ਐਸਟੈਬਲਿਸ਼ ਹੋ ਗਿਆ ਲੋ ਡੈਂਸਿਟੀ ਕੋਲੇਸਟ੍ਰੋਲ ਜਿਹੜਾ ਹੈਗਾ ਉਹ ਅੱਛਾ ਨਹੀਂ ਹੈਗਾ। ਤੁਸੀਂ ਵਰਡ ਪੁੱਛਿਆ ਕਿੱਦਾਂ, ਦੇਖੋ ਇਹਦੇ ਵਾਸਤੇ ਡਾਈਟ ਦਾ ਖਿਆਲ ਕਰਨਾ। ਡਾਈਟ ਦੇ ਵਿੱਚ ਕੀ ਆ? ਫੈਟਸ, ਮੱਖਣ, ਮਲਾਈ, ਘਿਓ, ਈਵਨ ਜਿਹੜਾ ਦੁੱਧ ਹੈਗਾ ਵਾ, ਮੈਂ ਬਹੁਤ ਲੋਕਾਂ ਨੂੰ ਸਮਝਾਉਂਦਾ, ਦੁੱਧ ਨੂੰ ਵੀ ਵੱਡੇ ਬਰਤਨ 'ਚ ਫਰਿੱਜ 'ਚ ਰੱਖ ਕੇ ਠੰਡਾ ਕਰਕੇ ਉਹਦੀ ਮਲਾਈ ਉਤਾਰ ਕੇ ਪੀਣਾ, ਕਿਉਂਕਿ ਉਹਦੇ ਵਿੱਚ ਵੀ ਫੈਟ ਹੈ।
ਹੂੰ
ਲੱਸੀ ਮੈਂ ਕਿਉਂ ਕਹਿੰਦਾ? ਮੱਖਣ ਨਿਕਲ ਗਿਆ, ਜਿਹੜੀ ਖਰਾਬ ਚੀਜ਼ ਸੀ ਉਹ ਨਿਕਲ ਗਈ, ਪ੍ਰੋਟੀਨਸ ਅੱਗੇ ਜਾ ਰਹੀਆਂ, ਠੀਕ ਹੈ।
ਜੀ, ਪ੍ਰੋਟੀਨ।
ਅੱਛਾ, ਹੁਣ ਆਪਣੀ ਕੋਲੇਸਟ੍ਰੋਲ ਦੀ ਗੱਲ ਦੁਬਾਰਾ ਆਈਏ, ਸੈਰ ਨਾਲ ਵੀ ਬੜਾ ਫਰਕ ਪੈਂਦਾ। ਜੇ ਤੁਸੀਂ ਸੈਰ ਕਰਦੇ ਹੋ ਤੇ ਤੁਹਾਡੀ ਕੈਲੋਰੀਜ਼ ਯੂਜ਼ ਹੁੰਦੀਆਂ। ਕੋਲੇਸਟ੍ਰੋਲ ਜਿਹੜਾ ਫੈਟ ਹੈਗਾ ਵਾ, ਉਹ ਐਕਚੁਅਲੀ ਬਾਡੀ ਦਾ ਸਟੋਰ ਹਾਊਸ ਆ, ਕੋਲਡ ਸਟੋਰੇਜ ਜਿੱਦਾਂ ਨਹੀਂ ਹੁੰਦਾ ਵੀ ਉੱਥੇ ਸਟੋਰ ਕਰੀ ਜਾਂਦੀ ਬਾਡੀ, ਤਾਂ ਕਿ ਜਦੋਂ ਅਸੀਂ ਕੈਲੋਰੀਜ਼ ਬਰਨ ਕਰਦੇ ਹਾਂ ਉਦੋਂ ਇਹ ਫੈਟ ਦੇ ਮੋਲੀਕਿਊਲ ਜਿਹੜੇ ਆ, ਇਹ ਇਹ ਸਟੋਰੇਜ ਆ, ਉਹ ਬਰਨ ਹੁੰਦਾ ਵਾ ਤੇ ਕੋਲੇਸਟ੍ਰੋਲ ਲੈਵਲ ਡਾਊਨ ਆਉਂਦਾ।
ਜੀ,
ਬਟ ਦੋਸਤੋ, ਜੇ ਤੁਹਾਡਾ ਕੋਲੇਸਟ੍ਰੋਲ ਲੈਵਲ ਦਾ ਤੁਹਾਡੇ ਡਾਕਟਰ ਕਹਿਣ, ਉਹਨਾਂ ਨੂੰ ਪੁੱਛ ਕੇ, ਜੇ ਹਾਇਰ ਹੈਗਾ, ਜੇ ਤੁਹਾਨੂੰ ਬਲੱਡ ਪ੍ਰੈਸ਼ਰ ਹੈਗਾ, ਜੇ ਸ਼ੂਗਰ ਹੈਗੀ ਆ, ਜਾਂ ਜੇ ਹਾਰਟ ਦੀ ਪ੍ਰੋਬਲਮ ਹੈਗੀ ਆ, ਤੇ ਅੱਜ ਦਵਾਈਆਂ ਹੈਗੀਆਂ, ਸਟੈਟਿਨਸ ਉਹਨਾਂ ਨੂੰ ਕਹਿੰਦੇ ਹਨ, ਉਹ ਲੈਣੀਆਂ ਚਾਹੀਦੀਆਂ। ਇਹ ਦੇਖਿਆ ਗਿਆ ਸਟੈਟਿਨਸ ਲੈਣ ਦੇ ਨਾਲ ਹਾਰਟ ਅਟੈਕ ਦਾ ਵੀ ਘੱਟ ਜਾਂਦਾ ਰਿਸਕ ਔਰ ਉਮਰ ਵੀ ਵੱਧਦੀ ਆ, ਕਿਉਂਕਿ ਹੋਰ ਹਰ ਪਾਸੇ ਐਥਰੋਸਕਲਰੋਸਿਸ ਨੂੰ, ਜਿਹੜੀ ਐਥਰੋਸਕਲਰੋਸਿਸ ਹੁੰਦੀ ਜਿਹੜੀ ਨਾੜੀਆਂ 'ਚ ਮੈਲ ਜੰਮਦੀ ਨਾ, ਜਿਹਨੂੰ ਕਹਿੰਦੇ ਬਲੋਕੇਜ ਨੂੰ ਕਹਿੰਦੇ, ਬਿਲਕੁਲ ਉਹ ਐਥਰੋਸਕਲਰੋਸਿਸ ਹੈ।
ਬਲੋਕੇਜ ਨੂੰ ਬਸ ਕਹਿਣ।
ਕੋਲੇਸਟ੍ਰੋਲ ਦਾ ਐਥਰੋਸਕਲਰੋਸਿਸ ਨਾਲ ਡਾਇਰੈਕਟ ਲਿੰਕ ਹੈਗਾ, ਹੋਰ ਵੀ ਚੀਜ਼ਾਂ। ਸੋ ਇਹਨੂੰ ਹਮੇਸ਼ਾ ਹੀ ਆਪਣੇ ਕੰਟਰੋਲ 'ਚ ਰੱਖਣਾ। ਗੱਲ ਬੜੀ ਸਿੱਧੀ ਹੈਗੀ ਆ, ਜੋ ਚੀਜ਼ਾਂ ਪਤਾ ਸਾਹਮਣੇ ਦੇਖ ਕੇ ਮੱਖੀ ਨਹੀਂ ਖਾਧੀ ਜਾਂਦੀ। ਸਾਨੂੰ ਪਤਾ ਹੈਗਾ ਵੀ ਕੋਲੇਸਟ੍ਰੋਲ ਦਾ ਨੁਕਸਾਨ ਹੈ ਤੇ ਜੋ ਮਰਜ਼ੀ ਅਸੀਂ ਕਰੀਏ, ਜਿੱਦਾਂ ਮੇਥੀ ਨਾਲ ਵੀ ਕੋਲੇਸਟ੍ਰੋਲ ਕਹਿੰਦੇ ਘੱਟ ਜਾਂਦਾ ਹੈ। ਸਬਜ਼ੀਆਂ ਜ਼ਿਆਦਾ ਖਾਣ ਨਾਲ, ਸਭ ਜਿਹੜੀਆਂ ਰਫੇ ਜਿਹੜੀ ਫਾਈਬਰ ਹੈਗਾ ਡਾਈਟ ਹੈਗੀ ਆ, ਸਬਜ਼ੀਆਂ, ਫਰੂਟ ਹੋ ਗਏ ਵਿਦ ਪਲਪ, ਫਰੂਟ ਜੂਸ ਤੋਂ ਮੈਂ ਸਭ ਨੂੰ ਸਲਾਹ ਦੇਵਾਂਗਾ ਜੂਸ ਦੀ ਬਜਾਏ ਗੁੱਦੇ ਸਮੇਤ ਫਰੂਟ ਖਾਓ। ਇਹ ਝਾੜੂ ਦੀ ਤਰ੍ਹਾਂ ਕੰਮ ਕਰਦਾ, ਬਾਡੀ ਚੋਂ ਗੰਦੀਆਂ ਚੀਜ਼ਾਂ ਕੱਢਦਾ। ਔਰ ਸਿਹਤ ਨਿਆਮਤ ਆ ਬੜੀ, ਇਹ ਪਰਮਾਤਮਾ ਦੀ ਦਿੱਤੀ ਹੋਈ ਮੈਨੂੰ ਤੇ ਹਰ ਇੱਕ ਇਨਸਾਨ ਨੂੰ ਸਭ ਤੋਂ ਵੱਡੀ ਗਿਫਟ ਆ, ਇਹ ਉਹਨੇ ਦਿੱਤਾ ਵਾ। ਸਾਡਾ ਫਰਜ਼ ਹੈਗਾ ਕਿ ਅਸੀਂ ਇਹਦਾ ਖਿਆਲ ਰੱਖੀਏ।
ਮੰਦਰ ਦੀ ਤਰ੍ਹਾਂ।
ਇਹ ਬਿਲਕੁਲ ਤੁਸੀਂ ਠੀਕ ਗੱਲ ਕਹਿੰਦੇ ਹੋ। ਇਹ ਅਸੀਂ ਇਹਨੂੰ ਖਿਆਲ ਇਹਦਾ ਰੱਖਾਂਗੇ ਤਾਂ ਹੀ ਇਹ ਚੱਲਣੀ ਸਾਡੇ ਨਾਲ ਜਿਹੜੀ ਸਿਹਤ ਹੈਗੀ ਆ। ਇੰਨਾ ਮੁਸ਼ਕਲ ਨਹੀਂ ਕੰਮ ਹੈਗਾ। ਮੈਂ ਆਪਣੀ ਸੱਤਰ ਸਾਲ ਦੀ ਲਾਈਫ 'ਚ ਇੱਕੋ ਹੀ ਗੱਲ ਤੁਹਾਨੂੰ ਤਜਰਬਾ ਦਊਂਗਾ, ਮੋਡਰੇਸ਼ਨ ਇੱਕ ਬੜਾ ਵੱਡਾ ਵਰਡ ਹੈਗਾ ਵਾ, ਬਟ ਛੋਟਾ ਵਰਡ ਆ ਪਰ ਬਹੁਤ ਇਹਦਾ ਮੈਟਰ। ਹਰ ਚੀਜ਼ ਮੋਡਰੇਸ਼ਨ 'ਚ। ਮੰਨ ਲਓ ਮੱਖਣ ਵੀ ਲੈਣ ਨੂੰ ਦਿਲ ਕੀਤਾ ਕਿਸੇ ਵੇਲੇ ਤਾਂ ਲੈ ਲਓ ਥੋੜ੍ਹਾ ਜਿਹਾ, ਰੋਜ਼ ਨਹੀਂ। ਪਰੌਂਠੀ ਖਾਣ ਨੂੰ ਦਿਲ ਕੀਤਾ ਲੈ ਲਈ ਇੱਕ ਦਿਨ, ਰੋਜ਼ ਨਹੀਂ। ਡਰਿੰਕ ਵੀ ਲੈਂਦੇ ਜਿਹੜੇ, ਮੈਂ ਨਹੀਂ ਕਹਿੰਦਾ ਲੈਣੀ ਚਾਹੀਦੀ ਆ, ਉਹਦੀ ਕੁਆਂਟਿਟੀ ਬਿਲਕੁਲ ਥੋੜ੍ਹੀ, ਮਤਲਬ ਹਰ ਚੀਜ਼ ਮੋਡਰੇਸ਼ਨ 'ਚ।
ਜੀ ਅੱਛਾ, ਤੁਸੀਂ ਮੈਂ ਜਾਂਦੇ ਜਾਂਦੇ ਇੱਕ ਸਵਾਲ ਪੁੱਛੂੰਗਾ ਤੁਹਾਨੂੰ ਅਖੀਰੀ। ਤੁਸੀਂ ਮੈਨੂੰ ਮਾਰਨਿੰਗ ਡਰਿੰਕ ਦੱਸ ਰਹੇ ਸੀ ਤੁਹਾਡੀ ਵੀ ਮੈਂ ਆਹ ਮਾਰਨਿੰਗ ਡਰਿੰਕ ਲੈਣਾ, ਉਹ ਮਾੜੀ ਜਿਹੀ ਦੱਸ ਦਿਓ ਤਾਂ ਬਾਕੀਆਂ ਨੂੰ ਬੜਾ ਫਾਇਦਾ ਹੋਵੇ।
ਗੱਲ ਇਸ ਤਰ੍ਹਾਂ ਵਾ, ਦੇਖੋ ਮੈਨੂੰ ਜਦੋਂ ਕੋਵਿਡ ਆਇਆ ਸੀਗਾ ਉਦੋਂ ਇਹਦਾ ਪ੍ਰਚਲਨ ਹੋਇਆ ਸੀਗਾ। ਮੈਂ ਹਲਦੀ, ਉਹ 'ਚ ਪਤਾ ਨਹੀਂ ਕਾਲੀ ਮਿਰਚ ਕੀ ਕੀ ਪਾਉਂਦੇ, ਮਲੱਠੀ, ਕਾਲੀ ਮਿਰਚ, ਨਿੰਬੂ, ਸ਼ਹਿਦ, ਥੋੜ੍ਹਾ ਜਿਹਾ ਨਮਕ, ਇੱਦਾਂ ਦਾ ਪਾ ਕੇ ਮੇਰੇ ਤਾਂ ਰੋਜ਼ ਸਵੇਰੇ ਜਦੋਂ ਮੈਂ ਉੱਠਦਾ ਵਾਂ ਪਹਿਲੀ ਚੀਜ਼ ਮੇਰੀ ਜਿਹੜੀ ਹੈ ਨਾ ਇਹ ਪਾਣੀ ਦਾ ਗਲਾਸ ਹੁੰਦਾ ਇੱਕ ਗਰਮ ਪਾਣੀ ਨੂੰ ਉਹਨੂੰ ਉਬਾਲ ਕੇ ਉਹ 'ਚ ਪਤਾ ਨਹੀਂ ਮੈਨੂੰ ਤਾਂ ਸਮਝ ਲਓ ਐਡਿਕਸ਼ਨ ਹੀ ਹੋ ਗਈ ਆ।
ਹੂੰ ਓਕੇ,
ਪਰ ਮੈਂ ਇਹ ਵੀ ਦੋਸਤੋ ਸੋਚਦਾ ਵਾਂ ਕਿ ਮੈਂ ਜੋ ਵੀ ਕਰ ਰਿਹਾ ਵਾਂ ਬਾਈ ਗ੍ਰੇਸ ਆਫ ਗੋਡ, ਜੇ ਮੈਂ ਠੀਕ ਚੱਲਦਾ ਫਿਰਦਾ ਪਿਆ ਵਾਂ ਤੇ ਠੀਕ ਹੀ ਆ।
ਠੀਕ ਹੀ ਹੈ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸੋਹਣੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਔਰ ਇਦਾਂ ਤੁਸੀਂ ਤੰਦਰੁਸਤ ਰਹੋ ਔਰ ਬਾਕੀਆਂ ਨੂੰ ਤੰਦਰੁਸਤ ਰੱਖਦੇ ਰਹੋ। ਬਹੁਤ ਬਹੁਤ ਸਤਿ ਸ਼੍ਰੀ ਅਕਾਲ।
Thank you.